ਐਂ ਕਿਰਾ ਆਪਣੇ ਬੰਦੇ ਨੇ ਕਨੈਕਟਰ ਰੱਖ ਲਿਆ, ਕਨੈਕਟਰ ਸੀਗਾ ਕੋਰੀ।
ਅੱਛਾ ਜੀ।
ਹੁਣ ਉਹ ਇਧਰੋਂ ਟਰੱਕ ਚਲਾ ਰਿਹਾ, ਉਹਦਾ ਇੱਧਰ ਨਿਗਾਹ ਰੱਖੀ ਓਏ, ਓ ਯਾਰ ਪੂਰੀ ਨਿਗਾਹ ਨਹੀਂ ਇੱਧਰ ਕੀ ਮੇਰੇ ਸਟੇਰਿੰਗ ਲੱਗਿਆ।
ਹਾਂ। ਹਾਂ।
ਉਹ ਕਹਿੰਦਾ ਬਾਹਰ ਨਿਗਾਹ ਰੱਖੀ, ਕਹਿੰਦਾ ਨਿਗਾਹ ਹੀ ਹੈ, ਆਹ ਦਰਖਤਾਂ ਸੜਕ ਮੁੱਕੀ ਹੈ, ਨਾਲ ਜਾਈ ਜਾਂਦਾ, ਹੋਰ ਨਿਗਾਹ ਨੂੰ ਦੱਸ ਦੇ ਕਿ ਉੱਤਰ ਕੇ ਭੱਜ ਲਾਂ।
ਹਾਂ। ਹਾਂ। ਹਾਂ।
ਉਹ ਕਹਿੰਦਾ ਨਾ ਭੱਜ ਮੇਰੇ ਪਿਓ, ਗੱਡੀ ਮੋੜਨੀ ਹੈ।
ਹਾਂ।
ਅੱਛਾ ਅੱਛਾ ਮੋੜੇਗਾ, ਹਾਂ ਫੇਰ ਚੱਲ ਮੋੜਨਾ, ਚੱਲ ਕੋਈ ਨਹੀਂ ਮੋੜਨਾ, ਆਉਂਦਾ ਆਉਂਦਾ ਸਾਧਨ ਤਾਂ ਆਉਂਦਾ ਯਾਰ, ਗੱਡੀ ਵੀ ਆਈ ਜਾਂਦੀ ਆ, ਮੋਟਰਸਾਈਕਲ ਵੀ ਆਈ ਜਾਂਦਾ।
ਗੱਡੀਆਂ।
ਤੇ ਉਹ ਕਹਿੰਦਾ ਮੈਨੂੰ ਦੱਸ ਮੋੜਾਂ ਕਿ ਨਾ?
ਹੂੰ,
ਚੱਲ ਫਿਰ ਮੋੜ ਲਾ, ਵੱਜੂਗੀ, ਮੋੜ ਲਾ, ਮੇਰੇ ਵੱਲ ਕੋ ਮੋੜ ਲਾ, ਪਰ ਵੱਜੂ।
ਹਾਂ।
ਉਹ ਕਹਿੰਦਾ ਵੱਜੂਗੀ ਯਾਰ ਮੋਟਰਸਾਈਕਲ ਵਾਲਾ ਯਾਰ।
ਹਾਂ।
ਉਹ ਕਹਿੰਦਾ ਮੈਨੂੰ ਦੱਸ ਦੇ ਲੰਘ ਜੂ ਕਿ ਨਾ ਲੰਘ ਜੂ।
ਹਾਂ।
ਜਾਂ ਹੁਣ ਮੈਨੂੰ ਵੀ ਉਹਨੂੰ ਪਤਾ ਜਿਹੜਾ ਚਲਾਉਂਦਾ ਲੰਘੂ ਕਿ ਨਾ ਯਾਰ, ਵਿੱਚ ਮਾਰਨੇ ਵਿੱਚ ਯਾਰ ਮੈਨੂੰ ਐਵੇਂ ਯਾਰ ਮੋੜ ਦੇ ਯਾਰ, ਮੋੜ ਦੇ ਮੋੜ ਦੇ ਯਾਰ, ਕੋਈ ਨਾ ਹੁਣ ਵੱਜਣਾ ਹੀ ਦਿਸੀ ਜਾਂਦਾ ਯਾਰ, ਮੋੜ ਦੇ ਤੂੰ ਤਾਂ ਲਾ ਲਾ।
ਹਾਂ। ਹਾਂ। ਹਾਂ।
ਉਹ ਕਹਿੰਦਾ ਮੇਰੇ ਪਿਓ ਉਹਨੂੰ ਲੰਘਾ ਦੇ, ਫਿਰ ਦੂਰ ਆ ਯਾਰ, ਅਜੇ ਕਿਵੇਂ ਲੰਘ ਜੂ। ਉਹਦਾ ਕਿਤੇ ਸਿਰੇ ਤਾਂ ਲਾ ਯਾਰ, ਯਾਰ ਮਰੀ ਜਾਂਦੇ ਮੈਂ ਮੋਟਰ ਦੂਰ ਆ, ਗੱਡੀ ਵੀ ਆਈ ਜਾਂਦੀ ਹੈ ਯਾਰ, ਮੁੜ ਕੇ ਵਿੱਚ ਵੱਜਿਆ ਸਿਆਪਾ ਫੜੇ ਰਹਾਂਗੇ, ਆਪ ਉੱਤਰ ਕੇ ਦੇਖ ਲੈ ਯਾਰ।
ਹਾਂ। ਇੱਕ ਤਾਂ ਆਪਣੀ ਦੇ ਮੋਸ਼ਨ ਸਲੋ ਹੁੰਦੇ ਆ, ਮਾਰਨਾ ਕਰਦਾ ਹੋਵੇ ਤੱਕ ਨਹੀਂ।
ਉਹ ਦਸ ਘੰਟੇ ਦਾ ਸੋਚਣ ਨੂੰ ਲਾ ਦੇ ਤੂੰ ਹੈਂ ਵੀ ਆਊਗਾ ਲੰਘੂਗਾ ਕੋ ਮੁੜੂਗਾ, ਤੇ ਇੰਨੇ ਟਾਈਮ ਚ ਸਾਧਨ ਨੂੰ ਤਾਂ ਲੰਘ ਜਾਂਦਾ।
ਹਾਂ ਉਹਨੂੰ।
ਉਹ ਜਾਣਾ ਸੀਦਾ ਘੱਟ ਸੀਦਾ ਕਿਤੇ ਦੂਰ, ਮੈਨੂੰ ਐਂ ਲੱਗਦਾ ਇੰਨੇ ਨੇ ਆ, ਤਾਂ ਕਰਕੇ ਡਰ ਲੱਗਦਾ, ਹੋਰ ਕਿਹੜੀ ਗੱਲ ਆ ਯਾਰ। ਇਹ ਹੁੰਦੇ ਸਾਡੇ ਅਮਲੀ। ਤੇ ਉਹ ਕਹਿੰਦਾ ਨਾ ਲਾਲਚ ਬੁਰੀ ਬਲਾ। ਲਾਲਚ ਹੈ ਜਿਹੜਾ ਆਪਾਂ ਨੂੰ ਕਹਾਣੀਆਂ ਵੀ ਸੁਣਾਉਂਦੇ ਰਹੇ ਆ ਛੋਟੇ ਹੁੰਦੇ ਆ, ਬੜੀਆਂ ਕਹਾਣੀਆਂ ਸੁਣੀਆਂ ਆਪਾਂ। ਉਹ ਕਹਿੰਦੇ ਕੋਈ ਰਾਜਾ ਸੀ, ਰਾਜਾ ਇੰਨਾ ਕੁ ਲਾਲਚੀ ਸੀਗਾ, ਇੰਨਾ ਕੁ ਉਹਨੂੰ ਪੈਸੇ ਦਾ ਮੋਹ ਸੀਗਾ ਤੇ ਹੰਕਾਰ ਸੀਗਾ। ਮੰਨ ਲਓ ਵੀ ਜਿਹੜੇ ਵੀ ਬੰਦੇ ਨੂੰ ਮਿਲਦਾ ਤੇ ਹੰਕਾਰ ਨਾ ਮਿਲਦਾ, ਸਾਰੀ ਪ੍ਰਜਾ ਉਹਦੀ ਦੁਖੀ ਹੋ ਗਈ। ਜੇ ਕੋਈ ਸ਼ਿਕਾਇਤ ਲੈ ਕੇ ਜਾਂਦਾ ਤਾਂ ਮਾਰ ਹੀ ਦਿੰਦਾ ਵੀ ਇਹਨੂੰ ਖਤਮ ਕਰੋ। ਉਹ ਕਹਿੰਦੇ ਯਾਰ ਬਾਹਲੇ ਔਖੇ ਆ ਯਾਰ, ਰਾਜਾ ਤਾਂ ਕਤਲ ਹੀ ਕਰ ਦਿੰਦਾ ਯਾਰ। ਤੇ ਦਸ ਬਾਰਾਂ ਬੰਦੇ ਮਾਰਤੇ, ਲੋਕ ਆਉਣੋਂ ਹਟ ਗਏ, ਉਧਰ ਦੀ ਲੰਘਣੋਂ ਹਟ ਗਏ। ਹੁਣ ਜ਼ਮੀਨ ਜਾਇਦਾਦ ਰਾਜਿਆਂ ਦੀ ਹੁੰਦੀ ਸੀਗੀ, ਛੱਡਤੀ, ਬੰਜਰ ਹੋ ਗਈ। ਉਹ ਕਹਿੰਦਾ ਲੋਕ ਡਰਨ ਲੱਗ ਗਏ ਮੈਥੋਂ, ਦੇਖ ਲਾ ਦਹਿਸ਼ਤ ਪੈ ਗਈ ਮੇਰੀ। ਉਹਨੂੰ ਇਹ ਤਾਂ ਪਤਾ ਨਹੀਂ ਵੀ ਦਹਿਸ਼ਤ ਕਾਹਦੀ, ਦੁਨੀਆ ਤੇ ਤੋਂ ਦੂਰ ਹੋ ਗਈ ਯਾਰ।
ਹਾਂਜੀ।
ਇੱਕ ਦਿਨ ਬਾਠ ਜਾਂਦੇ ਆ ਤੁਰੇ, ਜਿਹੜੇ ਆ ਗੱਡਿਆਂ ਲਈ ਜਾਂਦੇ ਹੁੰਦੇ ਵਿਚਾਰੇ, ਇਹ ਪੰਦਰਾਂ ਵੀਹ ਗੱਡੇ ਅੱਧੇ ਪਿੰਡ ਵਾਂਗੂ ਇਕੱਠਾ ਹੋਇਆ ਤੁਰਿਆ ਜਾਂਦਾ।
ਹਾਂਜੀ।
ਤੇ ਉਹ ਕਹਿੰਦੇ ਯਾਰ ਆਹ ਖਾਲੀ ਜਿਹਾ ਥਾਂ ਪਿਆ, ਨਾਲ ਹੀ ਕਿਲਾ ਸੀ ਰਾਜੇ ਦਾ।
ਹਾਂ।
ਉਹ ਕਹਿੰਦਾ ਇੱਥੇ ਨਾ ਤੰਬੂ ਗੱਡ ਦਈਏ। ਉਹ ਕਹਿੰਦੇ ਗੱਡ ਦੇ। ਉਹਨਾਂ ਨੇ ਲਾ ਤੇ ਤੰਬੂ, ਲਾ ਕੇ ਤੰਬੂ ਤੇ ਇੱਕ ਦੂਜੇ ਨੂੰ ਲਾ ਕੇ ਕਹਿੰਦੇ ਜਾ ਜਾ ਮੀਟ ਬਣਾ ਅੱਜ।
ਅੱਛਾ ਜੀ। ਹਾਂ। ਹਾਂ।
ਉਹ ਕਹਿੰਦਾ ਬਣਾ ਦਿੰਨੇ।
ਇਹ।
ਓਏ ਆ ਵੱਡਾ ਸਾਰਾ ਘਰ ਕੀ ਦਾ ਹੀ ਦਿਸਦਾ ਏ, ਆ ਚੱਲ ਹੋਊ ਆਪਾਂ ਕੀ ਲੈਣਾ ਏ, ਆਪਾਂ ਆਪਦੀਆਂ ਰੋਟੀਆਂ ਬਣਾ ਤੇ ਆਪਦਾ ਘਰ ਪਾ।
ਇਹ। ਹਾਂ।
ਉਹਨਾਂ ਨੇ ਆਪਦੇ ਤੰਬੂ ਗੱਡ ਤੇ।
ਹਾਂ।
ਤੇ ਰਾਜੇ ਨੇ ਇੱਕ ਦਿਨ ਮਹਿਲ ਤੇ ਚੜ੍ਹ ਕੇ ਦੇਖਿਆ, ਕਹਿੰਦਾ ਓਏ ਮੇਰੀ ਜ਼ਮੀਨ ਚ ਇੰਨੇ
ਹਾਂ।
ਅੱਛਾ।
ਇਹਨਾਂ ਨੂੰ ਵੀ ਝਟਕਾ, ਇਹ ਡਰੇ ਹੀ ਨਹੀਂ ਮੈਥੋਂ।
ਹਾਂ।
ਜਦੋਂ ਝਟਕਾਉਣ ਤੁਰਿਆ ਉਹਦੇ ਦਿਮਾਗ 'ਚ ਆ ਗਈ, ਕਹਿੰਦੇ ਯਾਰ ਅੱਗੇ ਉਹ ਆਉਣੋਂ ਹਟ ਗਏ, ਸੈਨਾ 'ਚੋਂ ਲੋਕ ਭੱਜ ਗਏ, ਫੌਜ ਵੀ ਗਈ, ਯਾਰ ਲੋਕ ਨਫ਼ਰਤ ਕਰਦੇ ਆ ਵੀ ਆਪਾਂ ਭੇਸ ਬਦਲ ਕੇ ਚੱਲ, ਵੀ ਇਹ ਤਾਂ ਮੇਰੀਆਂ ਗੱਲਾਂ ਕਰਦੇ ਹੋਣਗੇ ਵੀ ਰਾਜੇ ਦਾ ਕਿੱਡਾ ਮਹਿਲ ਹੈ।
ਹਾਂ। ਹਾਂ। ਹਾਂ।
ਤੇ ਉਹ ਭੇਸ ਬਦਲ ਕੇ ਉਹਨਾਂ ਵਰਗੇ ਕੱਪੜੇ ਪਾ ਕੇ ਤੁਰਿਆ ਜਾਂਦਾ। ਜਦੋਂ ਨੇੜੇ ਗਿਆ ਤੇ ਉਹ ਮੀਟ ਮੂਟ ਬਣਾਇਆ, ਐ ਚੌਂਕੜਾ ਮਾਰੀ ਬੈਠੇ ਭੋਜਨ ਛਕੀ ਜਾਂਦੇ ਆ। ਰਾਜੇ ਨੇ ਬਾਜ ਮਾਰੀ, ਕਹਿੰਦਾ ਭਗਤੋ ਮੈਂ ਵੀ ਆ ਜਾਊ। ਕਹਿੰਦੇ ਆ ਛੱਡ ਯਾਰ, ਤੇਰੇ ਨਾਲ ਕਿਹੜਾ ਭੀੜ ਹੁੰਦੀ ਏ, ਜਿੱਥੇ ਐਨੇ ਬੈਠੇ ਜੇ ਹੋਰ ਬਹਿ ਨਹੀਂ ਜਾਲੇਗਾ ਤੇ ਕੀ ਹੁੰਦਾ ਏ, ਆ ਜਾ।
ਹਾਂ। ਹਾਂ।
ਰਾਜਾ ਕਹਿੰਦਾ ਗਾਲਾਂ ਕੱਢਦੇ ਯਾਰ, ਬੰਦੇ ਗਲਤ ਹੈ।
ਹਾਂ।
ਰਾਜਾ ਵੀ ਬਹਿ ਗਿਆ। ਰਾਜਾ ਕਹਿੰਦਾ ਹੋਰ ਸੁਣਾਓ ਕਿਵੇਂ? ਠੀਕ ਹੈ ਸਾਰੇ ਠੀਕ ਠਾਕ ਵਧੀਆ ਮੌਜਾਂ ਕਰਦੇ ਪਏ ਆ।
ਹਾਂ।
ਉਹ ਕਹਿੰਦੇ ਰੋ ਮਹਿਲ ਕਿਹਦਾ, ਛੱਡ ਯਾਰ ਦਫਾ ਕਰ, ਆਪਾਂ ਮਹਿਲਾਂ ਤੋਂ ਕੀ ਲੈਣਾ ਹੈ, ਆਪਣੀ ਤੇ ਝੁੱਗੀ ਮਹਿਲ ਏ, ਉਹ ਤੇ ਝੁੱਗੀ ਹੈ, ਮਹਿਲ ਕਾਹਦਾ ਏ।
ਹਾਂ। ਸਹੀ ਗੱਲ ਹੈ ਜੀ।
ਉਹ ਕਹਿੰਦਾ ਮੇਰੇ ਮਹਿਲ ਨੂੰ ਝੁੱਗੀ ਦੱਸਦੇ ਆ।
ਹਾਂ।
ਰਾਜਾ ਸਾਰੀ ਦਿਹਾੜੀ ਬੈਠਾ ਰਿਹਾ ਉਹਨਾਂ ਨਾਲ, ਉਹਨਾਂ ਨੇ ਤਾਂ ਰਾਜੇ ਦੀ ਗੱਲ ਹੀ ਨਹੀਂ ਛੇੜੀ।
ਹੂੰ। ਹੂੰ।
ਉਹ ਕਹਿੰਦੇ ਮੇਰੇ ਬਾਰੇ ਗੱਲ ਹੀ ਨਹੀਂ ਕਰਦੇ।
ਗੱਲ ਹੀ ਨਹੀਂ ਕਰ ਰਹੇ ਹਨਾ।
ਤੇ ਰਾਜਾ ਕਹਿੰਦਾ ਯਾਰ ਇਹਨਾਂ ਦੇ ਨਾਲ ਰਹਿਣਾ ਪਊ, ਥੋੜੇ ਦਿਨ ਰਹੀਏ ਨਾਲ ਇਹਨਾਂ ਦੇ, ਮੰਨ ਲਾ ਯਾਰ ਵੀ ਆਪਾਂ ਪਤਾ ਕਰੀਏ ਵੀ ਆਪਣੇ ਬਾਰੇ ਤਾਂ ਮਤਲਬ ਫਿਰ ਬੁਰਾ ਸੋਚ ਰਹੇ ਆ ਸਾਰੇ ਹੀ।
ਹਾਂ। ਹਾਂ। ਹਾਂ।
ਤੇ ਉਹ ਕਹਿੰਦਾ ਯਾਰ ਵੀ ਇਹ ਮੈਨੂੰ ਪਤਾ ਹੈ ਰਾਜੇ ਦਾ ਮਹਿਲ ਹੈ, ਉਹ ਬੜਾ ਗੰਦਾ ਬੰਦਾ ਹੈ ਭਰਾ, ਇਹਦਾ ਨਾਂ ਨਹੀਂ ਲੈਣਾ, ਇਹਦੇ ਲੋਕ ਨਹੀਂ ਇਹਨੂੰ ਮਿਲਦੇ, ਆਪਾਂ ਕੀ ਕਰਨਾ ਮਲੰਗ ਬੰਦੇ ਤੋਂ।
ਹੂੰ। ਹੂੰ। ਹੂੰ।
ਤੂੰ ਰਾਜਾ ਰਾਜਾ ਲਾਈਏ, ਤੂੰ ਦੇ ਦੋ ਦਿਨ ਹੋ ਗਏ ਤੇਰੇ ਮੂੰਹ ਵੱਲ ਵੇਖਣ ਡਏ ਆ, ਤੂੰ ਆਪਣਾ ਚੁੱਪ ਚਾਪ ਕੰਮ ਕਰਿਆ ਕਰ, ਜਿਹੜਾ ਕੰਮ ਹੈ ਖਾਣਾ ਆਪਣਾ ਭੋਜਨ ਖਾ, ਆਪਣਾ ਮੌਜਾਂ ਕਰ, ਦਫਾ ਕਰ, ਆਪਾਂ ਕੀ ਲੈਣਾ ਰਾਜੇ ਤੋਂ, ਇਹੋ ਜਿਹੇ ਵੀਹ ਰਾਜੇ ਅਸੀਂ ਆਪਣੇ ਘਰੇ ਰਾਜੇ।
ਹਾਂ। ਹਾਂ।
ਰਾਜਾ ਕਹਿੰਦਾ ਯਾਰ ਇਹਦਾ ਮਤਲਬ ਮੈਂ ਫਿਰ ਗਲਤ ਕਰ ਰਿਹਾ। ਰਾਜਾ ਉਹਨਾਂ ਦੇ ਨਾਲ ਹੀ ਤੁਰ ਗਿਆ। ਉਹ ਇੱਕ ਪਿੰਡ 'ਚ ਗਏ ਆ, ਉਹਨਾਂ ਨੇ ਜਾ ਕੇ ਨਵੇਂ ਪਿੰਡ 'ਚ ਡੇਰਾ ਲਾਇਆ। ਉਹ ਡੇਰੇ ਤੇ ਉਹਨਾਂ ਨੇ ਪਹਿਲਾਂ ਹੀ ਜਿੱਥੇ ਡੇਰਾ ਲਾਇਆ ਉੱਥੇ ਉਹਨਾਂ ਦੇ ਬੱਚੇ ਖੇਡਣ ਲੱਗ ਗਏ। ਇੱਕ ਰਾਜਾ ਬਣ ਗਿਆ, ਇੱਕ ਵਜ਼ੀਰ ਬਣ ਗਿਆ, ਚੋਰ ਬਣ ਗਏ। ਮਤਲਬ ਉਹ ਫੈਸਲਾ ਸੁਣਾਉਂਦਾ, ਦੂਜੇ ਬੱਚੇ ਉਹਨੂੰ ਕਰਦੇ ਆ ਰਾਜਾ ਜਿੰਦਾਬਾਦ, ਸਾਡਾ ਰਾਜਾ ਜਿੰਦਾਬਾਦ। ਉਹ ਕਹਿੰਦਾ ਯਾਰ ਕਮਾਲ ਆ, ਆਹ ਰਾਜੇ ਨੂੰ ਜਿੰਦਾਬਾਦ ਕਹਿੰਦਾ, ਜਿਹੜਾ ਮੈਂ ਅਸਲੀ ਰਾਜਾ ਮੈਨੂੰ ਕੋਈ ਜਿੰਦਾਬਾਦ ਕਹਿੰਦਾ ਹੀ ਨਹੀਂ, ਇਹ ਇੱਕ ਖੇਡਦੇ ਆ।
ਹੂੰ। ਹੂੰ।
ਉਹ ਕਹਿੰਦਾ ਗੱਲ ਸੁਣੋ, ਤੁਸੀਂ ਇਹਨੂੰ ਕਾਹਤੋਂ ਰਾਜਾ ਜਿੰਦਾਬਾਦ ਕਹਿੰਦੇ? ਕਹਿੰਦਾ ਹੁਣ ਸਾਡਾ ਰਾਜਾ। ਉਹ ਕਹਿੰਦਾ ਹੁਣ ਮੈਂ ਰਾਜਾ ਇਹਨਾਂ ਦਾ, ਇਹ ਮੇਰੀ ਪ੍ਰਜਾ ਹੈ, ਇਹਨਾਂ ਨੂੰ ਮੈਂ ਖੁਸ਼ ਰੱਖਦਾ, ਮੇਰੀ ਪ੍ਰਜਾ ਨੂੰ ਇੰਨੀ ਖੁਸ਼ ਆ ਮੈਥੋਂ ਤਾਂ ਮੇਰੇ ਨਾਅਰੇ ਹੀ ਲਾਉਣਗੇ, ਮੈਂ ਇਹਨਾਂ ਨੂੰ ਉਂਗਲ ਤੱਕ ਨਹੀਂ ਲੱਗਣ ਦਿੰਦਾ, ਕਿਸੇ ਦੇ ਥੱਪੜ ਨਹੀਂ ਮਾਰਨ ਦਿੰਦਾ ਕਿਸੇ ਨੂੰ, ਕੋਈ ਪੁਲਿਸ ਨਹੀਂ ਤੰਗ ਕਰ ਸਕਦੀ ਇਹਨਾਂ ਨੂੰ ਮੇਰੇ ਹੁਕਮ ਤੋਂ ਬਿਨਾਂ।
ਹੂੰ। ਹੂੰ। ਹਾਂ। ਹੂੰ। ਹੂੰ। ਹਾਂ।
ਇਹਨਾਂ ਦੇ ਘਰੇ ਕਿਸੇ ਦੇ ਆਏ ਨਹੀਂ ਕੋਈ ਭੁੱਖਾ ਸੌਂ ਜਾਊਗਾ, ਜੇ ਇਹਨਾਂ ਦੇ ਘਰੇ ਆਟਾ ਨਹੀਂ ਇਹਨੂੰ ਕਹ ਮਹਿਲ ਚੋਂ ਮੇਰੇ ਚੋਂ ਲੈ ਕੇ ਆਓ, ਠੀਕ ਹੈ।
ਹਾਂ।
ਉਹਨਾਂ ਨੇ ਬੱਚਿਆਂ ਨੇ ਗੇਮ ਬਣਾਈ ਸੀ। ਰਾਜੇ ਨੇ ਮਾਰਿਆ ਮੱਥੇ ਤੇ ਹੱਥ, ਕਹਿੰਦਾ ਕਮਲਿਆ ਟੋਲਿਆ, ਤੂੰ ਬਹੁਤ ਗਲਤ ਕੀਤਾ, ਵਾਕਈ ਸਹੀ ਗੱਲ ਹੈ, ਪ੍ਰਜਾ ਤੇਰੀ ਸੁਖੀ ਹੋਣੀ ਚਾਹੀਦੀ ਸੀ, ਤੂੰ ਹੰਕਾਰ ਕਰ ਗਿਆ ਯਾਰ।
ਹਾਂ। ਹੂੰ। ਹੂੰ। ਸਹੀ ਗੱਲ ਹੈ ਜੀ।
ਫਿਰ ਉਹਨੇ ਉਹਨਾਂ ਨੂੰ ਕਿਹਾ ਆਪਣੇ ਬਾਠਾਂ ਵਾਲੀਆਂ ਨੂੰ, ਕਹਿੰਦਾ ਯਾਰ ਜੇ ਆਪਾਂ ਪੱਕੇ ਮਕਾਨ ਪਾ ਲਈਏ। ਉਹ ਕਹਿੰਦਾ ਛੱਡ ਯਾਰ ਭਰਾ, ਕਿਹੜੀਆਂ ਗੱਲਾਂ 'ਚ ਪਿਆ ਏ, ਆਪਾਂ ਕਿੱਥੇ ਬਣਾ ਲਾਂਗੇ ਪੱਕੇ, ਕਿਤੇ ਉਹੀ ਬਣ ਜਾਂਦੇ ਹੈਗੇ, ਤੇ ਮੈਂ ਗੱਲਾਂ ਕਰਨਾ ਥੋੜੀ ਬਣਦੇ ਨੇ, ਇੱਟਾਂ ਚਾਹੀਦੀਆਂ, ਮਿਸਤਰੀ ਚਾਹੀਦਾ, ਬੜਾ ਕੁਝ ਚਾਹੀਦਾ ਹੈ, ਆਪਣੇ ਕੋਲੇ ਕੁਝ ਨਹੀਂ ਭਰਾ, ਆਪਾਂ ਤਾਂ ਖਾਂਦੇ ਆ ਤੇ ਮੌਜਾਂ ਕਰਦੇ ਆ।
ਹਾਂ। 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 ਹਾਂ।
ਇਹ ਹੀ ਹੈ ਬਸ, ਐਵੇਂ ਬੱਚਿਆਂ ਦੇ ਕੰਨਾਂ ਵਿੱਚ ਨਾ ਪਾ ਦੀ ਕਿਤੇ ਪੱਕਾ ਘਰ ਬਣਾਉਣਾ ਹੀ, ਇਹ ਨਾ ਹੋਵੇ ਪੱਕਾ ਘਰ ਬਣਾਉਣ ਦੇ ਚੱਕਰ 'ਚ ਸਾਨੂੰ ਵੀ ਘਰੋਂ ਕਢਾ ਦੀ ਝੁੱਗੀ ਚੋਂ ਵੀ।
ਹਾਂ। ਹਾਂ। ਹਾਂ।
ਉਹ ਕਹਿੰਦਾ ਮੈਂ ਪੱਕੀ ਗੱਲ ਕਰ ਰਿਹਾ ਵੀ ਤੁਹਾਨੂੰ ਮੈਂ ਬਣਾ ਕੇ ਦਊਂ।
ਹਾਂ। ਅੱਛਾ ਜੀ।
ਹਾਂ।
ਚੱਲ ਫਿਰ ਲੱਗਦਾ ਤੇ ਸਾਡੇ ਵਾਂਗੂ ਤੂੰ ਵੀ ਸਾਡੇ ਨਾਲੋਂ ਵੀ ਨੰਗ ਏ, ਸਾਡੇ ਕੋਲ ਤਾਂ ਝੁੱਗੀ ਹੈਗੀ, ਤੇਰੇ ਕੋਲ ਤਾਂ ਝੁੱਗੀ ਵੀ ਹੈ ਨਹੀਂ, ਸੌਣਾ ਸਾਡੇ ਵਾਲੀ ਜਿਹਦੇ ਗੱਲਾਂ ਪੱਕਿਆਂ ਦੀਆਂ ਕਰਦਾ ਏ।
ਹਾਂ। ਹਾਂ।
ਉਹ ਕਹਿੰਦਾ ਰਾਜਾ ਮੈਂ ਉਹ ਮਹਿਲ ਵਾਲਾ,
ਹਾਂ, ਅੱਛਾ, ਦੱਸ।
ਤੇਰੇ ਕੁਛ ਦਿਮਾਗ ਦਾ ਸਕਰੂ ਢਿੱਲਾ ਹੋ ਗਿਆ ਲੱਗਦਾ, ਹਿੱਲ ਗਿਆ।
ਹਾਂ, ਰਾਜਾ ਕਿੱਥੇ ਗਿਆ?
ਉਹ ਕਹਿੰਦਾ ਹਿੱਲ ਗਿਆ, ਹਿੱਲ ਗਿਆ ਨਹੀਂ ਭਰਾਵੋ, ਰਾਜਾ ਮੈਂ ਆ, ਮੈਂ ਭੇਸ ਬਦਲ ਕੇ ਉਹਦਾ ਭੇਤ ਲੈਂਦਾ ਸੀ।
ਹਾਂ। ਹਾਂ।
ਚਲੋ ਉੱਥੇ ਜਦੋਂ ਆਇਆ ਉੱਥੇ ਉਹਨੇ ਉਹਨਾਂ ਨੂੰ ਘਰ ਪਾ ਕੇ ਦਿੱਤੇ ਤੇ ਪਿੰਡ ਵਾਲਿਆਂ ਨੂੰ ਹੋਕਾ ਦਵਾਇਆ, ਮਨਿਆਦੀ ਕਰਕੇ ਸਮਾਨ ਵੰਡਾਇਆ ਵੀ ਜਿਹਦੇ ਘਰੇ ਆਟਾ ਰੋਟੀ ਕਿਸੇ ਚੀਜ਼ ਦੀ ਪ੍ਰੋਬਲਮ ਆ ਮਹਿਲ ਚੋਂ ਲੈ ਕੇ ਜਾਓ, ਕੋਈ ਵੀ ਭੁੱਖਾ ਨਹੀਂ ਸੌਊਗਾ, ਕੋਈ ਵੀ ਦੁਖੀ ਨਹੀਂ ਰਹੂਗਾ ਮੇਰੇ ਰਾਜ ਦੇ ਵਿੱਚ।
ਹੂੰ। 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 ਹੂੰ।
ਤੇ ਮੈਂ ਗਲਤੀ ਮੰਨਦਾ, ਜੋ ਮੇਰੇ ਤੋਂ ਹੋਈਆਂ ਉਹ ਮੈਨੂੰ ਮਾਫੀ ਦਿਓ। ਤੇ ਉਹੀ ਗੱਲ ਦੋ ਦਿਨ ਵੰਡਿਆ, ਤੀਜੇ ਦਿਨ ਉਸੇ ਰਾਜੇ ਦੇ ਮਹਿਲ ਥੱਲੇ ਪੈਰ ਪੈਰ ਸਿੱਟਣ ਨੂੰ ਥਾਂ ਨਾ, ਦੁਨੀਆ ਕਰੇ ਰਾਜਾ ਜਿੰਦਾਬਾਦ, ਰਾਜਾ ਜਿੰਦਾਬਾਦ, ਪੈਰਾਂ ਤੇ ਪੈਰ ਧਰੀ ਖੜੇ ਇੱਕ ਦੂਜੇ ਦੇ ਲੋਕ। ਰਾਜਾ ਕਹਿੰਦਾ ਵਾਕਿਆ ਯਾਰ ਪੈਸੇ ਦਾ ਹੰਕਾਰ ਬੰਦੇ ਨੂੰ ਮਾਰ ਜਾਂਦਾ ਹੈ। ਇੱਕ ਸਾਡਾ ਰਾਜਾ ਸੀ ਮਹਾਰਾਜਾ ਰਣਜੀਤ ਸਿੰਘ, ਜਿਹਦੇ ਰਾਜ 'ਚ ਕੋਈ ਦੁਖੀ ਹੋਇਆ ਹੀ ਨਹੀਂ, ਜਿਹਦੇ ਰਾਜ 'ਚ ਜੇਲ੍ਹ ਹੀ ਹੈ ਨਹੀਂ ਸੀ। ਉਹ ਰਾਜੇ ਨੇ ਕਹਿੰਦੇ ਭੇਸ ਬਦਲ ਕੇ ਲੋਕਾਂ ਦੇ ਵਿੱਚ ਜਾਣਾ, ਲੋਕਾਂ ਦੀਆਂ ਸਮੱਸਿਆ ਸੁਣਨ, ਲੋਕ ਕਿੰਨੇ ਕੁ ਦੁਖੀ ਕਿੰਨੇ ਕੁ ਸੁਖੀ, ਕਿਹਨੂੰ ਕਿਹੜੀ ਚੀਜ਼ ਦੀ ਲੋੜ ਹੈ, ਕੋਈ ਮੇਰੇ ਰਾਜ ਤੋਂ ਦੁਖੀ ਤਾਂ ਨਹੀਂ। ਭੇਸ ਬਦਲ ਕੇ ਜਾ ਕੇ ਇੱਕ ਦਿਨ ਜਾ ਰਿਹਾ, ਇੱਕ ਕੁੱਲੀ ਦੇ ਵਿੱਚ ਮੁਸਲਮਾਨ ਪਿਆ ਕਹਿ ਰਿਹਾ, ਇਹ ਅੱਲਾ ਇਹ ਰਾਜਾ ਮਰ ਜੇ ਤੇ ਮੁਸਲਮਾਨ ਰਾਜਾ ਆ ਜੇ, ਅੱਲਾ ਇਹ ਰਾਜਾ ਮਰ ਜੇ ਮੁਸਲਮਾਨ ਰਾਜਾ ਆ ਜੇ। ਉਹਨੇ ਰੱਟ ਲਾਈ, ਉਹਨੇ ਸੁਣ ਕੇ ਕਹਿੰਦਾ ਯਾਰ ਮੇਰੇ ਰਾਜ 'ਚ ਮੇਰੇ ਤੋਂ ਕਿਹੜੀ ਗੱਲੋਂ ਦੁਖੀ ਹੈ, ਮੈਂ ਤਾਂ ਕਿਸੇ ਨੂੰ ਦੁਖੀ ਕੀਤਾ ਹੀ ਨਹੀਂ। ਉਹਨੇ ਉਹਨੂੰ ਕਿਹਾ, ਕਹਿੰਦਾ ਤੂੰ ਕੀ ਸੋਚੀ ਜਾਂਦਾ ਯਾਰ, ਤੂੰ ਕਹਿੰਦਾ ਰਾਜਾ ਮਰ ਜੇ ਯਾਰ। ਉਹ ਕਹਿੰਦਾ ਹਾਂਜੀ। ਉਹ ਕਹਿੰਦਾ ਕਿਉਂ? ਕਹਿੰਦਾ ਮੈਂ ਤਾਂ ਕਹਿੰਦਾ, ਮੈਂ ਕੁਰਾਨ ਸ਼ਰੀਫ ਲਿਖਿਆ, ਮੇਰੀ ਸਾਰੀ ਉਮਰ ਲੰਘ ਗਈ ਲਿਖਦੇ ਦੀ, ਹੁਣ ਤੱਕ ਪੂਰਾ ਕਰਿਆ। ਤੇ ਜੇ ਇੱਥੇ ਮੁਸਲਮਾਨ ਰਾਜਾ ਹੁੰਦਾ ਤਾਂ ਮੇਰੀਆਂ ਗੱਲਾਂ ਦਾ ਮੁੱਲ ਪੈਣਾ ਸੀ, ਮੇਰੀ ਲਿਖਾਈ ਦਾ ਮੁੱਲ ਪੈਣਾ ਸੀ, ਉਹਨੇ ਮੈਨੂੰ ਧਨ ਦੇ ਨਾਲ ਤੋਲ ਦੇਣਾ ਸੀ। ਪਰ ਜਿਹੜਾ ਇਹ ਰਾਜਾ ਇਹ ਸਿੱਖ ਹੋਣ ਨਾਤੇ ਉਹਨੇ ਐਂ ਕਰਿਆ। ਉਹ ਕਹਿੰਦਾ ਮੇਰੀ ਗੱਲ ਸੁਣ, ਉਹ ਰਾਜਾ ਮੈਂ ਹੀ ਐ, ਹੁਣ ਮੈਨੂੰ ਕੀ ਪਤਾ ਵੀ ਤੂੰ ਕੁਰਾਨ ਸ਼ਰੀਫ ਲਿਖੀ ਬੈਠਾ, ਮੇਰੇ ਤੱਕ ਤੇਰੀ ਗੱਲ ਹੀ ਨਹੀਂ ਪਹੁੰਚੀ ਵੀ ਤੂੰ ਇੰਨਾ ਲਿਖ ਕੇ ਇੰਨਾ ਦੁਖੀ ਐ, ਇੰਨੇ ਟਾਈਮ ਦਾ ਲੱਗਿਆ ਹਨਾ।
ਹੂੰ।
ਜੇ ਪਹੁੰਚੀ ਹੁੰਦੀ ਤਾਂ ਭਾਈ ਮੈਂ ਤੇਰੀ ਹੈਲਪ ਕਰਦਾ।
ਹਾਂ। ਹਾਂ।
ਉਹਦੇ ਕੋਲੇ ਜਿੰਨੀਆਂ ਮੋਹਰਾਂ ਸੀ ਸਾਰੀਆਂ ਸੋਨੇ ਦੀਆਂ ਹੁੰਦੀਆਂ ਸੀ ਰਾਜਿਆਂ ਕੋਲੇ, ਢੇਰੀ ਕਰਤੀਆਂ ਮਹਾਰਾਜਾ ਰਣਜੀਤ ਸਿੰਘ ਨੇ।
ਹਾਂ।
ਕਹਿੰਦਾ ਸਵੇਰੇ ਕੁਰਾਨ ਸ਼ਰੀਫ ਲੈ ਕੇ ਮਹਿਲ ਚ ਆ ਜਿਓ, ਜਿੰਨਾ ਤੁਹਾਡਾ ਵਜਨ ਹੋਇਆ ਇਹਦਾ ਉਨੇ ਵਜਨ ਦਾ ਸੋਨਾ ਲਿਆਇਓ ਆਪਦਾ।
ਹਾਂ। ਹੂੰ, ਦਰਬਾਰ ਚ ਪਹੁੰਚ। ਹਾਂ।
ਠੀਕ ਹੈ, ਉਹ ਰਾਜਾ ਸੀ।
ਹਾਂ।
ਰਾਜੇ ਜਾਣੀ ਬਹੁਤ ਹੋਏ ਆ, ਪਰ ਮਹਾਰਾਜਾ ਰਣਜੀਤ ਸਿੰਘ ਜੈਸਾ ਰਾਜ ਨਹੀਂ ਆਇਆ, ਨਾ ਆਵੇ ਨਾ ਆਉਣਾ, ਠੀਕ ਹੈ ਨਾ।
ਹਾਂ। ਹੂੰ।
ਪਰ ਹਾਂ ਕੋਈ ਹੁੰਦਾ ਹੁਣ ਵੀ ਮੁੱਖ ਮੰਤਰੀ ਆਉਂਦੇ ਆ, ਇਹੋ ਜਿਹੀ ਗੱਲ ਨਹੀਂ।
ਹੂੰ।
ਜਿਵੇਂ ਬਿਹਾਰ ਦਾ ਨਤੀਸ਼ ਆਇਆ, ਉਹਨੇ ਬਿਹਾਰ ਦੇ ਨਕਸ਼ੇ ਬਦਲਤੇ ਬਾਈ, ਬਿਹਾਰ ਨੂੰ ਕਿੰਨਵੇਂ ਨੰਬਰ ਤੋਂ ਕੱਢ ਕੇ ਪਹਿਲੇ ਨੰਬਰ ਤੇ ਲਿਆਇਆ ਹਨਾ, ਬਹੁਤ ਉੱਪਰ ਤੱਕ ਲਿਆਇਆ।
ਹੂੰ। ਹੂੰ। ਨਾ ਨਹੀਂ ਜਮਾ ਡਾਊਨ ਸੀਗਾ ਵੀ ਹਨਾ।
ਪਰ ਯਾਰ ਹੁਣ ਮੋਦੀ ਦਾ ਫੁੱਫੜ ਬਣ ਕੇ ਰਹਿ ਰਿਹਾ ਸੈਂਟਰ 'ਚ।
ਹਾਂ।
ਜਿਵੇਂ ਹੁਣ ਫੁੱਫੜ ਆਪਣੇ ਘਰੇ ਆ ਜੇ, ਰੁੱਸ ਜੇ ਤਾਂ ਵਿਆਹ ਵਾਲਿਆਂ ਦੇ ਭਾਜੜ ਪੈ ਜਾਂਦੀ, ਵਿਆਹ ਖਰਾਬ ਹੋਊ, ਫੁੱਫੜ ਰੁੱਸ ਗਿਆ।
ਹਾਂ। ਹਾਂ।
ਜੇ ਉਹ ਰੁੱਸ ਗਿਆ, ਮੋਦੀ ਹੁਣੀ ਗਏ।
ਹਾਂ।
ਮੋਦੀ ਹੁਣੀ ਮਗਰ ਮਗਰ ਫਿਰਦੇ, ਫੁੱਫੜ ਜੀ ਬੈਠੋ, ਫੁੱਫੜ ਜੀ ਆ ਜਾਓ, ਫੁੱਫੜ ਜੀ ਉਹ ਜੀ ਕਰੋ, ਕਿਉਂਕਿ ਉਹ ਰੋਲ ਅਦਾ ਕਰ ਰਹੇ, ਰੋਲ ਹੁੰਦੇ ਆ।
ਹੂੰ। ਹਾਂ।
ਜਿਵੇਂ ਕਹਿੰਦੇ ਆਪਣੇ ਰਾਜੇ ਦੇ ਕੋਲੇ ਸਿੱਖ ਇਕੱਠੇ ਹੋ ਕੇ ਜਾ ਵੜੇ, ਉਹ ਨੇੜੇ ਮੁਸਲਮਾਨਾਂ ਦੀ ਮਸਜਿਦ ਸੀ।
ਹਾਂ।
ਉਹ ਕਹਿੰਦੇ ਜੀ ਇਹ ਸੌਣ ਨਹੀਂ ਦਿੰਦੇ, ਤੜਕੇ ਤਿੰਨ ਵਜੇ ਉੱਠ ਕੇ ਕਹਿੰਦੇ ਬਾਂਗਾਂ ਦਿੰਦੇ ਆ।
ਹਾਂ। ਹਾਂ।
ਹੈਂ, ਤਿੰਨ ਵਜੇ ਉਹਨਾਂ ਨੇ ਤੈਨੂੰ ਪਤਾ ਆਪਦੀ ਪਹਿਲੀ ਹਾਕ ਮਾਰਨੀ ਹੈ ਨਮਾਜ਼ ਦੀ।
ਹੂੰ,
ਉਹਨੇ ਮੁਸਲਮਾਨ ਸੱਦ ਲਿਆ, ਉਹ ਕਹਿੰਦਾ ਕਿਉਂ ਭਾਈ ਤੁਸੀਂ ਗਲਤ ਗੱਲ ਹੈ, ਇਹਨਾਂ ਨੂੰ ਸੌਣ ਨਹੀਂ ਦਿੰਦੇ। ਉਹ ਕਹਿੰਦਾ ਅਸੀਂ ਤਾਂ ਇਹਨਾਂ ਨੂੰ ਕੁਛ ਨਹੀਂ ਕਹਿੰਦੇ, ਅਸੀਂ ਤਾਂ ਆਪਦੇ ਬੰਦਿਆਂ ਨੂੰ ਜਗਾਉਣਾ ਹੁੰਦਾ ਵੀ ਭਾਈ ਨਮਾਜ਼ ਦਾ ਟਾਈਮ ਹੋ ਗਿਆ, ਅੱਲਾ ਦਾ ਟਾਈਮ ਹੋ ਗਿਆ, ਉੱਠ ਕੇ ਇਸ਼ਨਾਨ ਕਰਕੇ ਨਮਾਜ਼ ਪੜ੍ਹੋ, ਅਸੀਂ ਤਾਂ ਉਹ ਬਾਂਗ ਦਿੰਦੇ ਆ।
ਹੂੰ, ਹਾਂ। ਹਾਂ।
ਉਹ ਕਹਿੰਦਾ ਆਪਾਂ ਇਹਦਾ ਵੀ ਹੱਲ ਕਰ ਦਿੰਦੇ ਆ, ਤੁਸੀਂ ਅੱਜ ਤੋਂ ਬਾਅਦ ਆਵਾਜ਼ ਨਹੀਂ ਦੇਣੀ।
ਹਾਂ।
ਉਹ ਕਹਿੰਦੀ ਫੇਰ?
ਹਾਂ।
ਉਹ ਕਹਿੰਦਾ ਮੈਂ ਇਹਨਾਂ ਦੀ ਡਿਊਟੀ ਲਾਉਣਾ ਸਿੱਖਾਂ ਨੂੰ, ਕਹਿੰਦਾ ਵੀ ਤੁਸੀਂ ਇਕੱਲੇ ਇਕੱਲੇ ਘਰੇ ਜਾ ਕੇ ਸਾਢੇ ਤਿੰਨ ਵਜੇ ਇਹਨਾਂ ਨੂੰ ਉਠਾ ਦਿਆ ਕਰੋ ਜਿਹੜੇ ਦੂਜੇ ਆ, ਵੀ ਇਹ ਆਵਾਜ਼ ਨਹੀਂ ਦੇਣਗੇ ਭਾਈ, ਇਹ ਤੁਹਾਡਾ ਟਾਈਮ ਹੋਣ ਵਾਲਾ, ਵੀ ਨਹਾ ਕੇ ਨਮਾਜ਼ ਪੜ੍ਹੋ, ਠੀਕ ਹੈ।
ਹਾਂ। ਹਾਂ।
ਉਹ ਕਹਿੰਦਾ ਨਹੀਂ ਜੀ ਇਹਦਾ ਕੰਮ ਔਖਾ।
ਹਾਂ।
ਤੇ ਉਹ ਕਹਿੰਦਾ ਫਿਰ ਇਹ ਵਿਚਾਰੇ ਕੀ ਕਰਨ, ਕਿਵੇਂ ਉਠਾਉਣ ਫਿਰ?
ਹਾਂ।
ਇਹ ਇਕੱਲਾ ਬੰਦਾ ਆਵਾਜ਼ ਦੇ ਦਿੰਦਾ, ਸਾਰੇ ਉੱਠ ਖੜਦੇ, ਪਰ ਇਕੱਲਾ ਘਰੋਂ ਘਰੀ ਜਾਊ ਉਦੋਂ ਤਾਂ ਦਿਨ ਚੜ੍ਹ ਜੂ, ਤੁਸੀਂ ਇਕੱਲੇ ਇਕੱਲੇ ਨੇ ਵੜ ਜਾ ਕਰਨਾ ਘਰਾਂ 'ਚ।
ਹਾਂ। ਹਾਂ। ਹਾਂ।
ਨਹੀਂ ਜੀ, ਕਹਿੰਦੇ ਇਹਨੂੰ ਆਵਾਜ਼ ਹੀ ਦੇ ਦਿਆ ਕਰੋ, ਅਸੀਂ ਨਹੀਂ ਜਾਣਾ।
ਹਾਂ। ਹਾਂ, ਮਤਲਬ ਵੀ ਨਾਰਾਜ਼ ਨਹੀਂ ਕਿਸੇ ਨੂੰ ਹੋਣ ਦਿੰਦਾ ਸੀ।
ਹਾਂ, ਨਾਰਾਜ਼ ਮਤਲਬ ਨਹੀਂ ਉਹਦੇ ਰਾਜ 'ਚੋਂ ਕੋਈ ਨਾਰਾਜ਼ ਹੋ ਕੇ ਜਾਵੇ ਯਾਰ।
ਫੈਸਲਾ ਇਹ ਹਿਸਾਬ। ਹਾਂ, ਸਹੀ ਗੱਲ ਹੈ।
ਕਹਿੰਦੇ ਮੁਸਲਮਾਨ ਨੂੰ ਵੀ ਅਹੁਦਾ ਦਿੱਤਾ ਸੀ ਬਰਾਬਰ ਦਾ ਤੇ ਹਿੰਦੂ ਨੂੰ ਵੀ।
ਹਾਂ, ਬਿਲਕੁਲ ਜੀ।
ਉਹ ਰਾਜ ਸੀ।
ਹੂੰ।
ਅੱਜ ਵਾਲਿਆਂ ਵਾਂਗੂ ਨਹੀਂ ਫਲਾਨਿਆਂ ਨੂੰ ਐਂ ਕਰ ਦਿਓ, ਧੌਂਕਿਆਂ ਨੂੰ ਐਂ ਕਰ ਦਿਓ, ਫਲਾਨਿਆਂ ਦਾ ਦੇਸ਼ ਹੈ ਧੌਂਕਿਆਂ ਦਾ ਦੇਸ਼ ਹੀ ਨਹੀਂ। ਨਹੀਂ ਨਹੀਂ ਨਹੀਂ, ਸਭ ਨੂੰ ਹੱਕ ਬਰਾਬਰ ਦਾ ਮਿਲਦਾ ਸੀ, ਸਤਿਕਾਰ ਬਰਾਬਰ ਦਾ ਮਿਲਦਾ ਸੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਉਹ ਹੁੰਦੇ ਆ ਰਾਜ, ਠੀਕ ਹੈ, ਜਿਹੜੇ ਰਾਜਾਂ ਦੇ ਵਿੱਚ ਜੇਲ੍ਹਾਂ ਹੀ ਬੰਦ ਹੈ।
ਹਾਂ, ਸਹੀ ਗੱਲ ਹੈ। ਹਾਂ।
ਹੁਣ ਆਪਣੇ ਬੰਦੇ ਨਾ ਜਰਮਨ ਚ ਗਏ, ਉੱਥੇ ਇੱਕ ਸਟੋਰ ਦੇਖਿਆ, ਉਹ ਕਹਿੰਦਾ ਸੀ, ਮੈਂ ਨਾਂ ਨਹੀਂ ਲੈਣਾ ਬੰਦਿਆਂ ਦਾ, ਉਹ ਕਹਿੰਦਾ ਕੋਈ ਉੱਥੇ ਮਤਲਬ ਕਾਊਂਟਰ ਲੱਗੇ ਆ, ਬੰਦਾ ਕੋਈ ਨਹੀਂ, ਲੋਕ ਸਮਾਨ ਲੈ ਰਹੇ ਆ, ਕਾਊਂਟਰ ਤੇ ਆ ਰਹੇ ਆ, ਉਹ ਪੰਚਿੰਗ ਮਸ਼ੀਨ ਨਹੀਂ ਹੁੰਦੀ, ਟੂ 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 ਮਾਰ ਰਿਹਾ, ਮੂਹਰੇ ਬਿੱਲ ਆ ਗਿਆ।
ਅੱਛਾ ਜੀ। ਅੱਛਾ ਜੀ। ਹੂੰ। ਹਾਂ। ਹਾਂ। ਹਾਂਜੀ।
ਉਹਨਾਂ ਨੇ ਉਹ ਗੱਲੇ 'ਚ ਐਂ ਨੱਪ ਕੇ ਆਪਦੇ ਪੈਸੇ ਪਾਤੇ, ਜਿਹੜੇ ਬਾਅਦ ਦੇ ਗੱਲੇ ਨੇ ਖਿੱਚ ਲਏ, ਜਿਹੜੇ ਟੁੱਟੇ ਕੱਢਤੇ, ਬੰਦਾ ਕੋਈ ਨਹੀਂ।
ਹਾਂ। ਹਾਂ।
ਐਡੀ ਇਮਾਨਦਾਰੀ ਯਾਰ। ਕਹਿੰਦਾ ਕਹਿੰਦਾ ਅਸੀਂ ਵੀ ਚੱਕਿਆ ਸਮਾਨ, ਕਹਿੰਦਾ ਮੇਰੇ ਨਾਲ ਦਾ ਕਹਿੰਦਾ ਐਂ ਦੀ ਅਜੇ ਤੇ ਕਿਹੜਾ ਕੋਈ ਹੈਗਾ।
ਹਾਂ। ਹਾਂ।
ਕਹਿੰਦਾ ਮੈਂ ਕਹਿੰਦਾ ਨਹੀਂ, ਇਹ ਤਾਂ ਮਤਲਬ ਮੇਰੇ ਸਿਰ ਤੇ ਪੱਗ ਹੈ, ਇਹ ਪੰਜਾਬ ਦੀ ਵੇਚਤੀ।
ਹਾਂ। ਹਾਂ। ਬਿਲਕੁਲ ਸਹੀ ਗੱਲ ਹੈ।
ਇਹਨਾਂ ਦਾ ਦੇਖੋ ਕਿੰਨੀ ਇਮਾਨਦਾਰੀ ਹੈ ਲੋਕਾਂ ਦੀ।
ਹਾਂ।
ਤੇ ਮੈਂ ਕਿਹਾ ਆਪਣੇ ਤਾਂ ਕਾਊਂਟਰ ਦੇ ਮੂਹਰ ਦੀ ਲੰਘ ਜਾਂਦੇ, ਭੱਜ ਕੇ ਬੈਠੇ ਤੂੰ ਡੱਬਾਂ 'ਚ ਟੰਗ ਕੇ ਲੰਘ ਜਾਂਦੇ ਹੈਂ।
ਹਾਂ। ਹਾਂ। ਹਾਂ, ਸਹੀ ਗੱਲ ਹੈ।
ਉਹ ਮੁਲਕ ਹੈ ਯਾਰ ਜਿੰਨੇ ਜਿੱਥੇ ਸਾਡੇ ਤਾਂ ਹੁਣ ਇੱਕ ਬੰਦਾ ਮੈਨੂੰ ਪੁੱਛਣ ਲੱਗ ਗਿਆ, ਮੈਨੂੰ ਕਹਿੰਦਾ ਬਾਬਾ ਜੀ ਤੁਸੀਂ ਕਹਿੰਦਾ ਨਾਚ ਲਾਉਣ ਜਾਂਦੇ ਹੁੰਦੇ ਗੁਜਰਾਤ ਦਾ ਮੁਲਕਾਂ ਦਾ, ਮਤਲਬ ਤੁਹਾਡੇ ਨਾਲ ਸੈਂਟਰ ਵਾਲੇ ਮੁੰਡੇ ਵੀ ਆਉਂਦੇ ਸੀਗੇ ਵੀ ਸੈਂਟਰ ਦਾ ਕਿਸੇ ਦਾ ਕਿਹੋ ਜਿਹਾ ਰਿਹਾ।
ਹਾਂ। ਹਾਂ, ਮੁਲਕ ਦਾ, ਸਹੀ ਗੱਲ। ਹੂੰ। ਹਾਂ। ਹਾਂ।
ਮੈਂ ਕਿਹਾ ਵੀ ਆਇਆ ਸੀ ਇੱਕ।
ਹਾਂ।
ਉਹ ਕਹਿੰਦਾ ਫੇਰ? ਮੈਂ ਕਿਹਾ ਮੈਂ ਉਹਨੂੰ ਪੁੱਛਿਆ ਵੀ ਤੂੰ ਸੈਂਟਰ ਕੱਟਿਆ ਕਿਵੇਂ ਸੀਗਾ?
ਹਾਂ। ਹਾਂ।
ਉਹ ਕਹਿੰਦਾ ਬਾਬਾ ਪੁੱਛਣਾ ਬਾਬਾ ਨਜ਼ਾਰੇ ਹੀ ਸੀ।
ਹੂੰ।
ਮੈਂ ਕਿਹਾ ਕਿਵੇਂ? ਕਹਿੰਦਾ ਬਾਬਾ ਯਾਰ ਜੇ ਬੰਦ ਨਾ ਨਾ ਹੁੰਦਾ ਫੇਰ ਨਜ਼ਾਰਾ ਸੀ।
ਹਾਂ।
ਕਹਿੰਦਾ ਬੰਦ ਹੋ ਗਿਆ। ਮੈਂ ਕਿਵੇਂ?
ਹਾਂ।
ਕਹਿੰਦਾ ਬਾਈ ਮਰ ਗਿਆ ਯਾਰ। ਮੈਂ ਕਿਹਾ ਬਾਈ ਕਿਵੇਂ ਮਰ ਗਿਆ?
ਅੱਛਾ।
ਕਹਿੰਦਾ ਓਵਰਡੋਜ਼ ਨਾਲ ਮਰ ਗਿਆ ਸੀ।
ਹਾਂ।
ਮੈਂ ਕੌਣ? ਕਹਿੰਦਾ ਮਾਲਕ ਸੈਂਟਰ ਦਾ।
ਹਾਂ। ਮਾਲਕ ਹੀ ਓਵਰਡੋਜ਼ ਨਾਲ ਮਰ ਗਿਆ ਨਸ਼ੇ ਨਾਲ।
ਮੈਂ ਕਿਹਾ ਸੈਂਟਰ ਦਾ ਮਾਲਕ ਓਵਰਡੋਜ਼ ਨਾਲ ਮਰ ਗਿਆ? ਕਹਿੰਦਾ ਹਾਂ।
ਹਾਂ।
ਮੈਂ ਕਿਹਾ ਫੇਰ ਤਾਂ ਸੈਂਟਰ ਤਕੜਾ ਸੀ। ਕਹਿੰਦਾ ਬਾਈ, ਕਹਿੰਦਾ ਉਹ ਤਾਂ ਜਦੋਂ ਡੱਕ ਲੈਂਦਾ ਸੀ ਨਾ ਸਾਰਿਆਂ ਨੂੰ ਬਿਠਾ ਕੇ, ਕਹਿੰਦਾ ਉਹ ਤਾਂ ਸਵਾਲ ਹੀ ਇਹੋ ਜਿਹੇ ਕਰਦਾ ਸੀ, ਹਾਂ ਇਹ ਖੜਾ ਕਾਹ ਤੇ ਪੀਣਾ ਤੂੰ?
ਹਾਂ। ਹਾਂ। ਹਾਂ।
ਜੀ ਮੈਂ ਉਹ ਪੇਪਰ ਜੇ ਤੇ ਪੀਣਾ ਜੀ।
ਹਾਂ। ਹਾਂ।
ਤੈਨੂੰ ਪਤਾ ਕਿੰਨਾ ਪੀਤਾ ਜਾਂਦਾ ਉਹਦੇ ਨਾਲ?
ਹਾਂ।
ਤੁਹਾਨੂੰ ਸ਼ਰਮ ਹੈ ਘਰ ਖਰਾਬ ਕਰਦੇ ਨੂੰ, ਕੋਈ ਬਚਤ ਕਰਨ ਸਿੱਖੀ ਕਦੇ?
ਹਾਂ।
ਸਾਲਿਓ ਟੀਕਾ ਕਿਉਂ ਨਹੀਂ ਲਾਉਂਦੇ?
ਹਾਂ।
ਥੋੜਾ ਥੋੜਾ ਟੀਕਾ ਲਾਓ, ਬਸ ਕੰਮ ਖਤਮ।
ਹਾਂ।
ਕਹਿੰਦਾ ਤਾਂ ਟੀਕੇ ਲਾਉਣ ਸਿਖਾਉਂਦਾ ਸੀ, ਉਹਦੇ ਨਾਲ ਦੇ ਹਲੂਣ ਤੇ ਸੀ, ਬਾਈ ਕਿਹੜੇ ਕੰਮ 'ਚ ਪਿਆ, ਇਹ ਛੱਡਣ ਆਏ ਆ, ਠੀਕ ਹੈ ਨਾ।
ਹਾਂ
ਕਹਿੰਦਾ ਜੇ ਕਿਸੇ ਨੇ ਪੁੱਛਣਾ ਬਾਈ ਸਰਾਂਜੇ ਕੀ ਵਾਧੂ ਮਾਲੇ ਨਾ ਇੱਕ ਤੂੰ ਲੈ ਤੂੰ।
ਹਾਂ ਹਾਂ
ਕਹਿੰਦਾ ਜਦੋਂ ਕਹਿੰਦਾ ਬਾਹਰਲਾ ਬੰਦਾ ਕੋਈ ਜਾਂਦੇ ਛਡਾਉਣ ਘਰ ਤੇ ਜਾਂ ਚੁਕਾਉਂਦੇ ਆ, ਉਹਦੇ ਕੋਲ ਮਾਲ ਹੁੰਦਾ, ਕਹਿੰਦਾ ਉਹਨੇ ਜਾ ਕੇ ਦੇਖਣਾ, ਹਾਂ ਤੇਰੇ ਕੋਲ ਕਿੰਨਾ ਓਏ, ਮੇਰੇ ਕੋਲ ਜੀ ਇੰਨਾ, ਫੜ ਸੁੱਟ, ਫੜ ਸੁੱਟ, ਗੰਦ ਨੂੰ ਸੁੱਟ।
ਹਾਂ ਹਾਂ ਹਾਂ
ਕਹਿੰਦਾ ਇੱਕ ਡਸਟਬਿਨ ਲਾਇਓ, ਛੱਡ ਟੂ ਸੱਟ ਕੇ ਕਹਿੰਦਾ ਉਹਦੇ ਨਾਲ ਗੱਲਾਂ ਕਰਨ ਨਾਲ ਡਸਟਬਿਨ ਨਾਲ ਝਾਕਦਾ, ਇਹੋ ਜਿਹਾ ਕੰਮ ਨਹੀਂ ਕਰਨਾ, ਹਾਂ ਜਾ ਭਾਜਾ ਤੇਰੀ ਤਲਾਸੀ ਲਵਾਂਗੇ ਮੁੜ ਕੇ।
ਹਾਂ ਹਾਂ
ਕਹਿੰਦਾ ਜਾਂਦਾ ਚੱਕ ਲੈ ਚੱਕ ਲੈ ਚੱਕ ਲੈ। ਉਹ ਕਹਿੰਦਾ ਮੈਨੂੰ ਸੁਣ ਗਿਆ, ਕਹਿੰਦਾ ਮੈਂ ਕਿਹਾ ਕੱਢ ਲਿਆ ਡਸਟਬਿਨ ਚੋਂ।
ਹਾਂ ਅੱਛਾ ਜੀ।
ਥੋੜੇ ਟਾਈਮ ਬਾਅਦ ਆ ਗਿਆ, ਕਹਿੰਦਾ ਅੱਖਾਂ ਐਂ ਕਰਕੇ, ਹਾਂ ਵੀ ਬੁੱਢੋ ਕਿਵੇਂ ਆ?
ਹਾਂ ਹਾਂ
ਕਹਿੰਦਾ ਮੈਂ ਕਿਹਾ ਜੀ ਠੀਕ ਆ। ਉਹ ਯਾਰ ਤੇਰਾ ਬੈਠ ਕਰਾ, ਕੋਈ ਨਾ ਪੁੱਤ ਘਬਰਾਈ ਨਾ।
ਹਾਂ
ਕਹਿੰਦਾ ਮੈਂ ਕਿਹਾ ਮੇਰੇ ਵਾਲਾ ਪੀਤਾ ਪੁੱਤ।
ਹਾਂ
ਕਹਿੰਦਾ ਮੈਨੂੰ ਕਹਿੰਦਾ ਘਬਰਾਈ ਨਾ, ਹੈਂ। ਕਹਿੰਦਾ ਮੈਂ ਕਿਹਾ ਮੈਂ ਨਹੀਂ ਘਬਰਾਉਂਦਾ ਜੀ। ਕਹਿੰਦਾ ਫਿਰ ਵੇਖ ਤੂੰ, ਕਹਿੰਦਾ ਜਿਹੜਾ ਸਫਾਈ ਵਾਲਾ ਰੱਖਿਆ ਉਹ ਵੀ ਉਹਨਾਂ ਦਾ।
ਹਾਂ
ਕਹਿੰਦਾ ਸਫਾਈ ਵਾਲੇ ਨੂੰ ਕਹਿੰਦੇ ਇਕੱਠਾ ਕਰੀ ਚੱਲਣਾ ਸਾਰਾ ਤੂੰ, ਡਸਟਬਿਨ ਨਾ ਕੋਈ ਹੋਰ ਲੈ ਜੇ ਚੱਕ ਕੇ, ਸਾਲਿਆ ਵੇਖੀ ਕਿਤੇ।
ਹਾਂ ਹਾਂ ਹਾਂ
ਜਿਹੜਾ ਦੂਜੀ ਵਾਰ ਚੱਕ ਲਿਆਉਂਦਾ ਕਹਿੰਦਾ ਉਹਨੂੰ ਬਹੁਤ ਆਉਂਦੇ ਸੀ। ਮੈਂ ਕਿਹਾ ਵੀ ਉਹਨੂੰ ਕੀ ਕਹਿੰਦੇ ਵੀ ਦੁਬਾਰਾ ਕਿਉਂ ਆਇਆ? ਕਹਿੰਦਾ ਨਹੀਂ ਨਹੀਂ ਆਏ ਨਹੀਂ, ਜਿਹਦੇ ਕੋਲੋਂ ਮਾਲ ਨਹੀਂ ਨਿਕਲਦਾ ਜੀ। ਮੈਂ ਕਿਹਾ ਤੈਨੂੰ ਪਤਾ ਨਹੀਂ ਭੈਣ ਚੋਦਾ ਹੀ ਚੱਕਣ ਆਉਣਾ, ਲੈ ਕੇ ਤਾਂ ਰੱਖਦਾ ਥੋੜਾ ਬਹੁਤ, ਖਾਲੀ ਆ ਗਿਆ। ਕਹਿੰਦਾ
ਮਤਲਬ ਨਸ਼ਾ ਛਡਾਉਣ ਵਾਲਾ ਨਸ਼ਾ ਲਾਉਣ ਵਾਲਾ ਸੀ ਢੰਗ ਤਰੀਕੇ ਨਾਲ।
ਲਾਉਣ ਵਾਲਾ ਉਹ ਕਹਿੰਦਾ ਤਾਂ ਬੈਠ ਕੇ ਬਚਤ ਕਰਨੀ ਸਿਖਾਉਂਦਾ ਸੀ ਵੀ ਨਸ਼ਾ ਕਿਹੜੇ ਤਰੀਕੇ ਨਾਲ ਲਾਉਣਾ ਹੈ। ਕਹਿੰਦਾ ਉਹਦੀਆਂ ਕਲਾਸਾਂ ਹੀ ਨਸ਼ਿਆਂ ਤੇ ਹੁੰਦੀਆਂ।
ਹਾਂ
ਕਹਿੰਦਾ ਇੱਕ ਬੰਦਾ ਵਿੱਚ ਹੀ ਛੱਡਿਆ ਹੁੰਦਾ ਸੀ ਵੇਚਣ ਨੂੰ, ਕਹਿੰਦਾ ਉਹਨੂੰ ਕਹਿਣਾ ਵੀ ਆ ਵਾਧਾ ਜਿਹੜਾ ਤਿੰਨ ਚਾਰ ਘਰ ਨੂੰ ਜਾਣ ਵਾਲੇ ਲਵਾ ਦੇ ਉਹਨਾਂ ਨੂੰ, ਪੈਸੇ ਹੈਗੇ ਉਹਨਾਂ ਕੋਲ ਲੈ ਲਾ ਉਹਨਾਂ ਤੋਂ, ਸਰੰਜ ਲੈ ਜਾ, ਸੂਈ ਅੱਡੋ ਅੱਡੀ ਨਹੀਂ ਬਿਮਾਰੀ ਲਾ ਲੈਂਦੇ ਹੁੰਦੇ, ਕੋਈ ਗਲਤ ਕੰਮ ਨਾ ਕਰਿਆ ਕਰੋ ਕੋਈ ਵੀ, ਇਹ ਸੈਂਟਰ ਹੈ, ਇਹਦੇ ਵੀ ਕੋਈ ਰੂਲ ਹੈ।
ਹਾਂ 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 ਹਾਂ।
ਕਹਿੰਦਾ ਮੈਂ
ਮਤਲਬ ਤਰੀਕੇ ਨਾਲ ਪੀਣਾ ਸਿਖਾਉਂਦਾ।
ਨਾਲੇ ਰੂਲ ਹੈ ਇਹਦੇ, ਕਹਿੰਦਾ ਕੋਈ ਸੂਈਆਂ ਅੱਡੋ ਅੱਡੀ ਲਾਓ, ਬਿਮਾਰੀ ਨਹੀਂ ਲਾਉਣੀ।
ਹਾਂ ਹਾਂ
ਉਹ ਕਹਿੰਦਾ ਮੈਂ ਕਿਹਾ ਠੀਕ ਹੈ ਬਾਈ।
ਹੂੰ,
ਮੈਂ ਕਿਹਾ ਫੇਰ ਤਾਂ ਸੈਂਟਰ ਕਾਹਦਾ ਹੀ ਤੀਆਂ ਹੀ ਸੀ ਤੁਹਾਡੀਆਂ ਤਾਂ। ਕਹਿੰਦਾ ਬਾਈ ਪੈਸੇ ਆ ਜਾਣ ਘਰੋਂ ਫੇਰ ਤਾਂ ਨਜ਼ਾਰਾ ਹੈ, ਜੇ ਕਈ ਵਾਰੀ ਘਰ ਦੇ ਖਰਚਾ ਨਹੀਂ ਦਿੰਦੇ ਸੀ ਫੇਰ ਕਹਿੰਦਾ ਰੋਟੀਆਂ ਭੁੱਖਾ ਵੀ ਰੱਖਦਾ ਸੀ, ਮੰਗਾਓ ਘਰੋਂ, ਕਹੋ ਸਾਨੂੰ ਖਾਣ ਨੂੰ ਦਿਓ ਕੁਛ।
ਹਾਂ ਹੈ ਹੈ
ਮੈਂ ਕਿਹਾ ਉਹਦਾ ਉਹਦਾ ਵਾਏ ਨਹੀਂ ਪਤਾ, ਕਹਿੰਦਾ ਕਣਕ ਦਾ ਗੱਠਾ ਗੱਠਾ ਹੀ ਮੰਗਾ ਲਓ ਸਾਲੇ ਵੇਚ ਆਵਾਂਗੇ।
ਹਾਂ
ਕਹਿੰਦਾ ਕੀ ਰਹਿ ਛੱਡਣਾ ਭਾਈ, ਸਾਰੇ ਬਲੱਦ ਹੀ ਹੁੰਦੇ ਸੀ ਉਹਦੇ ਕੋਲੇ। ਕਹਿੰਦਾ ਉਹ ਮਰ ਗਿਆ, ਕਹਿੰਦਾ ਜਦੋਂ ਪਤਾ ਲੱਗ ਗਿਆ ਓਵਰਡੋਜ਼ ਨਾਲ ਮਰ ਗਿਆ, ਸਾਰੇ ਘਰਾਂ ਨੂੰ ਲਿਆ ਜਵਾਕਾਂ ਨੂੰ।
ਹਾਂ, ਸਹੀ ਗੱਲ ਆ। ਹਾਂ,
ਉਹ ਕਹਿੰਦੇ ਰਾਮ ਮਰ ਗਿਆ ਓਵਰਡੋਜ਼ ਨਾਲ, ਆਪਣੇ ਵਾਲੇ ਵੀ ਮਰਨਗੇ, ਲੈ ਚੱਲੋ।
ਨਸ਼ੇ ਦਾ ਮਾਲ ਛਡਾਉਣ ਵਾਲਾ ਕੇਂਦਰ ਦਾ ਮਾਲਕ ਹੀ ਓਵਰਡੋਜ਼ ਨਾਲ ਮਰ ਗਿਆ, ਕੀ ਨਸ਼ਾ ਛਡਾਊ ਕੇਂਦਰ ਵਾਲਾ ਹੈ।
ਹੂੰ ਸਾਰੇ ਖੜੇ ਆਏ ਕਹਿੰਦਾ ਸੰਸਕਾਰ ਤੇ ਉਹਦੇ, ਕਹਿੰਦਾ ਸਾਰਾ ਪਿੰਡ ਝਾਕ ਕੇ ਵੀ ਆਹ ਟੋਲਾ ਉਹਦਾ ਹੀ ਲੱਗਦਾ।
ਹਾਂ ਹਾਂ ਹਾਂ
ਉਹ ਕਹਿੰਦਾ ਬਾਈ ਜੀ ਤੁਸੀਂ ਕਿੱਥੋਂ ਆਏ? ਅਸੀਂ ਰਾਜ ਰਹੂਗੇ।
ਹਾਂ
ਸਾਰੇ ਮੁੰਡੇ ਨੇ ਰਾਹ ਛੱਡਿਆ। ਉਹ ਕਹਿੰਦਾ ਰੱਜੇ ਤਾਂ ਖੜੇ ਸਾਰੇ, ਅੱਜ ਤਾਂ ਬਾਈ ਦੇ ਵਿੱਚੋਂ।
ਹਾਂ
ਉਹ ਕਹਿੰਦਾ ਬਾਈ ਤਾਂ ਆਪ ਰੱਜ ਕੇ ਮਰਿਆ ਭੈਣ ਦੇ, ਤੁਸੀਂ ਕਿਹੜੇ ਪਾਸੇ ਸੋਪੀ ਆ? ਉਹਦਾ ਫਿਰ ਸਾਡੇ ਜਦੋਂ ਮੁਖੀ ਸੀ, ਜਦੋਂ ਮੁਖੀ ਪੀਂਦਾ ਪੀਣਾ ਹੀ ਆ ਭਾਈ।
ਹਾਂ ਹਾਂ।
ਉਹ ਜਾ ਯਾਰ, ਮੈਂ ਕਿਹਾ ਕਿਹੜੇ ਕੇਂਦਰਾਂ 'ਚ ਬੜੇ ਤੁਸੀਂ। ਬਾਬਾ ਸਖਤਾਈ ਉੱਥੇ ਸੀ ਗੁਜਰਾਤ 'ਚ
ਸਹੀ ਗੱਲ। ਅੱਛਾ ਜੀ।
ਯਾਰ, ਖਾਣਾ ਤਿੰਨ ਤਿੰਨ ਸਬਜ਼ੀਆਂ ਨਾਲ।
ਅੱਛਾ ਜੀ।
ਹੁਣ ਆਪਣਾ ਤੇ ਗੁਜਰਾਤ ਦੇ ਖਾਣੇ ਦਾ ਜ਼ਰੂਰ ਫਰਕ ਹੈ।
ਹੂੰ
ਢੋਕਲਾ ਐਰਾ ਵਗੈਰਾ ਆਉਣਾ, ਨਾਲ ਮਿੱਠਾ ਆਉਣਾ, ਨਾਲ ਬਿਸਕੁਟ ਸੁਬਾਹ ਚਾਹ ਨਾਲ, ਧੱਕੇ ਨਾਲ।
ਹੂੰ
ਸ਼ਾਮ ਨੂੰ ਮੈਂ ਦੁੱਧ ਪਿਆਉਂਦਾ ਸੀ ਸਾਰਿਆਂ ਨੂੰ, ਠੀਕ ਹੈ। ਮੈਂ ਕਹਿਣਾ ਯਾਰ ਨਜ਼ਾਰੇ ਲਓ ਪਰ ਨਸ਼ਾ ਨਾ ਕਰਿਓ, ਜਿਹੜੀ ਚੀਜ਼ ਕਹੋਗੇ ਅੰਦਰ ਬੇਇੱਜ਼ਤੀ ਨਾ ਕਰਾਇਓ।
ਹੂੰ
ਪਰ ਆਪਣੇ ਬੰਦੇ ਨਹੀਂ ਟਲਦੇ ਬਈ, ਆਪਣੇ ਬੰਦੇ ਨਾ ਜਿਹੜੇ ਅਮਲੀ ਆ ਜਾਨ ਸਾਰ ਬੰਦਾ ਲੱਭ ਲੈਂਦੇ ਬਈ।
ਸਹੀ ਹੂੰ
ਇਹਨਾਂ ਨੂੰ ਭਾਸ਼ਾ ਵੀ ਨਹੀਂ ਆਉਂਦੀ, ਪਤੰਦਰ ਊਂ ਹੀ ਸਮਝਾ ਹੀ ਦਿੰਦੇ ਆ ਪਤਾ ਨਹੀਂ ਕਿਵੇਂ। ਉਹ ਕਹਿੰਦਾ ਨਾ ਜਿਵੇਂ ਅਸੀਂ ਕਿਹੜਾ ਅੰਡਾ ਲੈਣ ਉੱਠ ਗਏ, ਦੁਬਈ ਦੇ ਵਿੱਚ ਨਵੇਂ ਗਏ ਸੀ ਤੇ ਆਂਡਾ ਲੈਣ ਉੱਠ ਗਏ ਤੇ ਆਂਡੇ ਦਾ ਨਾ ਪਤਾ ਲੱਗੇ ਵੀ ਆਂਡੇ ਨੂੰ ਕਹਿੰਦੇ ਕੀ ਆ ਅਰਬੀ 'ਚ, ਤੇ ਆਂਡੇ ਦਿਸਣ ਨਾ।
ਹਾਂ ਹਾਂ ਹਾਂ
ਆਂਡੇ ਹੁਣ ਉਹਨਾਂ ਦੇ ਫਰੀਜ਼ਰ 'ਚ ਲਾਏ ਪਏ ਥੱਲੇ, ਗੇੜਾ ਦੇਈ ਜਾਈਏ। ਉਹ ਕਹਿੰਦੇ ਵੀ ਚਾਹੀਦਾ ਕੀ ਹੈ? ਉਹ ਕਹਿੰਦੇ ਉਹ ਆਂਡਾ ਬਣਾਵੇ ਹੱਥ ਨਾਲ ਆਏ, ਉਹ ਸਮਝਣ ਨਾ, ਕਹਿੰਦਾ ਆਮਲੇਟ ਬਣਾਤਾ, ਆਮਲੇਟ ਬਣਾ ਕੇ ਆਏ ਕੱਟ ਕੇ ਆਉਂ।
ਹਾਂ। ਇਸ਼ਾਰਿਆਂ ਨਾਲ ਸਮਝਾਵੇ। ਹਾਂ ਹਾਂ, ਗੱਲ ਨਹੀਂ ਬਣੀ।
ਉਹ ਕਹਿੰਦਾ ਮੁੜ ਕੇ ਹੱਥ ਕਰਕੇ ਕਹਿੰਦਾ ਕੁ- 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 ਕੁ। ਉਹ ਕਹਿੰਦਾ ਠੀਕ ਆ ਆਂਡਾ। ਉਹ ਲੜਦੇ ਫਿਰ ਸਾਰੇ, ਮੈਂ ਬਾਹਰ ਆ ਗਿਆ, ਸ਼ਰਮ ਜੀ ਆਈ ਮੈਨੂੰ। ਮੈਂ ਕਿਹਾ ਚੱਲ ਸਾਰਾ ਕਿਹੜੇ ਹਿਸਾਬ ਨਾਲ ਸਮਝਾਇਆ? ਕਹਿੰਦਾ ਸਮਝਾਉਣਾ ਤਾਂ ਸੀਗਾ ਹੀ।
ਹਾਂ
ਕਹਿੰਦਾ ਹੁਣ ਅਗਲਾ ਕਹਿੰਦਾ ਉਹੀ ਗੇੜੇ ਕੱਢੀ ਜਾਂਦੇ ਵੀ ਚਾਹੀਦਾ ਕੀ ਹੈ? ਕਹਿੰਦਾ ਹੁਣ ਆਪਾਂ ਨੂੰ ਆਂਡੇ ਨੂੰ ਪਤਾ ਹੀ ਨਹੀਂ ਕੀ ਕਹਿੰਦੇ ਆ। ਪੰਜਾਬੀ ਆਪਣਾ ਗੱਲ ਸ਼ਹਿਰਾਂ 'ਚ ਸਮਝਾ ਜਾਂਦਾ, ਅਰਬੀ ਹੋਵੇ ਕੋਈ ਹੋਵੇ ਸਾਹਮਣੇ, ਇਹਨਾਂ ਨੂੰ ਭਾਸ਼ਾ ਆਉਂਦੀ ਹੋਵੇ, ਇਹਨਾਂ ਨੂੰ ਨਾ ਆਉਂਦੀ ਹੋਵੇ, ਪਰ ਇਹਨਾਂ ਨੂੰ ਸਮਝਾਉਣ ਦਾ ਬੜਾ ਤਰੀਕਾ ਹੈ।
ਹਾਂ, ਸਹੀ ਗੱਲ।
ਠੀਕ ਹੈ ਨਾ, ਬੰਦੇ ਨੂੰ ਸਮਝਾ ਜਾਂਦੇ ਆ, ਭਾਸ਼ਾ ਦਾ ਕੋਈ ਲੈਣਾ ਦੇਣਾ ਨਹੀਂ।